ਪਿੰਡ ਵਾਲੇ ਗੁਰਦੁਆਰਾ ਸਾਹਿਬ ਤੋਂ ਨਤਮਸਤਕ ਹੋਣ ਤੋਂ ਬਾਅਦ ਅਸੀਂ ਤੁਰ ਪਏ ਗੁਰਦੁਆਰਾ ਧਮਤਾਨ ਸਾਹਿਬ ਵੱਲ ਤੇ 3 ਘੰਟੇ ਦੇ ਸਫ਼ਰ ਤੋਂ ਬਾਅਦ ਅਸੀਂ ਉੱਥੇ ਪਹੁੰਚ ਗਏ। ਅੱਜ ਸਾਡਾ ਹਜੂਰ ਸਾਹਿਬ ਨੂੰ ਜਾਣ ਦਾ ਪਹਿਲਾ ਦਿਨ ਆ। ਅਸੀਂ ਪਿੰਡੋਂ 12 ਕੁ ਵਜੇ ਤੁਰੇ ਸੀਗੇ ਤੇ ਹੁਣ ਆ ਗਏ ਧਮਤਾਨ ਸਾਹਿਬ, ਗੁਰਦੁਆਰਾ ਬਾਬਾ ਧਮਤਾਨ ਸਾਹਿਬ, ਜੋ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਤੇ ਆ। ਤੇ ਕਹਿੰਦੇ ਆ ਜੇ ਹਜੂਰ ਸਾਹਿਬ ਜਾਣਾ ਤਾਂ ਪਹਿਲਾਂ ਇੱਥੇ ਹੋ ਕੇ ਜਾਣਾ ਪੈਂਦਾ ਤੇ ਯਾਤਰਾ ਤਾਂ ਹੀ ਸਫਲ ਹੁੰਦੀ ਆ। ਬਸ ਅਸੀਂ 3 ਕੁ ਵਜੇ ਇੱਥੇ ਪਹੁੰਚ ਗਏ ਤੇ 12 ਕੁ ਵਜੇ ਤੋਂ 3 ਕੁ ਘੰਟੇ ਲੱਗਦੇ ਜੇ ਆਪਾਂ ਬਠਿੰਡੇ ਉਤਰਦੇ ਹਾਂ ਤੇ ਧਮਤਾਨ ਸਾਹਿਬ ਆਉਣੇ ਆ। ਗੁਰਦੁਆਰਾ ਧਮਤਾਨ ਸਾਹਿਬ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ ਬਣਿਆ ਹੋਇਆ। ਤੇ ਹੁਣ ਬਸ ਹੁਣ ਅਸੀਂ ਇੱਥੋਂ ਰੋਟੀ ਪਾਣੀ ਖਾ ਕੇ ਚਾਲੇ ਗਾਹਾਂ ਪਾਉਣੇ ਆ। ਗੁਰਦੁਆਰਾ ਧਮਤਾਨ ਸਾਹਿਬ ਤੋਂ ਝੰਡਾ ਬਦਲ ਕੇ ਦਿੱਲੀ ਯੂਪੀ ਹੁੰਦੇ ਹੋਏ 7 ਕੁ ਵਜੇ ਦੇ ਨਾਲ ਬਿਹਾਰ ਵਿੱਚ ਪਹੁੰਚ ਗਏ। ਬਿਹਾਰ ਪਹੁੰਚਣ ਤੋਂ ਬਾਅਦ ਅਸੀਂ ਗੰਗਾ ਨਦੀ ਦੇ ਕਿਨਾਰੇ ਹੁੰਦੇ ਹੋਏ ਇੱਕ ਸ਼ਹਿਰ ਵਿੱਚ ਪਹੁੰਚੇ। ਉੱਥੋਂ ਦੀ ਸਬਜ਼ੀ ਮੰਡੀ ਜਿਹੜੀ ਆ, ਉਹ ਸ਼ਹਿਰ ਦੇ ਰੋਡ ਦੇ ਉੱਪਰ ਲੱਗੀ ਹੋਈ ਸੀ। 9 ਕੁ ਵਜੇ ਨਾਲ ਅਸੀਂ ਪਟਨਾ ਸਾਹਿਬ ਪਹੁੰਚ ਗਏ। ਪਟਨਾ ਸਾਹਿਬ ਪਹੁੰਚਣ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਏ। ਉਸ ਤੋਂ ਬਾਅਦ ਅਸੀਂ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਆਏ ਤੇ ਉਸ ਤੋਂ ਬਾਅਦ ਅਸੀਂ ਗੁਰਦੁਆਰਾ ਕੰਗਣ ਘਾਟ ਪਹੁੰਚੇ। ਕੰਗਣ ਘਾਟ ਤੋਂ ਗੰਗਾ ਨਦੀ ਦੇ ਕੰਢੇ ਹੁੰਦੇ ਹੋਏ ਅਸੀਂ ਰਿਕਸ਼ਾ ਕਰਵਾਇਆ ਤੇ ਉਸ ਤੋਂ ਬਾਅਦ ਅਸੀਂ ਗੁਰਦੁਆਰਾ ਗਊ ਘਾਟ ਵਿਖੇ ਗਏ। ਗਊ ਘਾਟ ਵਿੱਚ ਜਾ ਕੇ ਅਸੀਂ ਉਸ ਤੋਂ ਬਾਅਦ ਗੁਰਦੁਆਰਾ ਸੁਨਾਰ ਘਾਟ ਗਏ। ਸੁਨਾਰ ਘਾਟ ਜਾ ਕੇ ਸਾਡੇ 2 ਦਿਨਾਂ ਦੇ ਸਫ਼ਰ ਦੀ ਸਮਾਪਤੀ ਹੋਈ।